ਕਰ ਤੇਰਾ ਸਾਚਾ ਨਾਮ ਮੇਰਾ ਆਧਾਰੋ। ਕਰ ਸਾਂਤ ਸੁਖ ਮਨ ਆਇ ਵਸਿਆ, ਜਨ ਇੱਛਾ ਸਭ ਪੁਜਾਈਆਂ। ਕਹੈ ਨਾਨਕ ਸੁਣੋ ਸੰਤੋ, ਸਭ ਤਰਹੁ ਪਿਆਰੋ, ਸਾਚਾ ਨਾਮ ਮੇਰਾ ਆਧਾਰੋ। ਵਾਜੇ। ਪੰਚ ਦੂਤ ਤੁਧ ਵਸ ਕੀਤੇ, ਕਾਲ ਕੰਟਕ ਮਾਰਿਆ। ਕਹੈ ਨਾਨਕ ਤੈ ਸੁਖ ਹੋਆ, ਤਿਤ ਘਰ ਅਨਹਦ ਵਾਜੇ। ਪਾਰ ਬ੍ਰਹਮ ਪ੍ਰਭ ਪਾਇਆ, ਉਤਰੇ ਸਗਲ ਵਿਸੂਰੇ। ਸੰਤ ਸਾਜਨ ਭਏ ਸਰਸੇ ਪੂਰੇ, ਗੁਰ ਤੇ ਜਾਣੀ। ਬਿਨਵੰਤ ਨਾਨਕ ਗੁਰ ਚਰਨ ਲਾਗੇ, ਵਾਜੇ ਅਨਹਦ ਤੂਰੇ। ਸ਼ਲੋਕ। ਦਿਵਸ ਰਾਤ ਦੁਇ ਦਾਈ ਦਾਇਆ, ਖੇਲੈ ਸਗਲ ਜਗਤ। ਕਰਮੀ ਆਪੋ ਆਪਣੀ, ਕੇ ਨੇੜੇ ਕੇ ਦੂਰ। ਜਿਨੀ ਨਾਮ ਧਿਆਇਆ, ਗਏ ਮਸਕਤ ਘਾਲ। ਨਾਨਕ ਤੇ ਮੁਖ ਉਜਲੇ, ਕੇਤੀ ਛੁਟੀ। ਜਿਨੀ ਨਾਮ ਧਿਆਇਆ, ਗਏ ਮਸਕਤ। ਨਾਨਕ ਤੇ ਮੁਖ ਉਜਲੇ, ਕੇਤੀ ਛੁਟੀ ਨਾਲ। ਲੰਬੇ ਸਮੇਂ ਤੋਂ ਭਾਈ ਕੁਲਵਿੰਦਰ ਸਿੰਘ ਜੀ ਆਪਣੇ ਨਗਰ ਵਾਲੇ, ਭਾਈ ਸੇਵਕ ਟੀਵੀ 24 ਵਾਲੇ, ਉਹ ਰੋਜ਼ਾਨਾ ਆਪ ਜੀ ਨੂੰ ਲਾਈਵ ਪ੍ਰੋਗਰਾਮ ਦੇਸ਼ ਵਿਦੇਸ਼ ਬੈਠੀਆਂ ਸੰਗਤਾਂ ਤੱਕ ਫੇਸਬੁੱਕ ਦੇ ਮੀਡੀਆ ਦੇ ਰਾਹੀਂ, YouTube ਰਾਹੀਂ ਪਹੁੰਚਦਾ ਕਰ ਰਹੇ ਨੇ। ਭਾਈ ਵੱਡੀ ਸੇਵਾ ਉਹਨਾਂ ਦੀ, ਧੰਨਵਾਦ ਹੈ, ਮਹਾਰਾਜ ਚੜ੍ਹਦੀ ਕਲਾ ਬਖਸ਼ਣ। ਅੱਜ ਵੀ ਸਾਰਾ ਪ੍ਰੋਗਰਾਮ ਉਹਨਾਂ ਨੇ ਕਥਾ ਕੀਰਤਨ ਦਾ, ਆਨੰਦ ਕਾਰਜਾਂ ਦਾ ਸਾਰਾ ਸਮਾਗਮ ਅੱਜ ਫੇਰ ਲਾਈਵ ਦਿਖਾਉਣਾ। ਡਰੋਨ ਦੇ ਰਾਹੀਂ ਸਾਰਾ ਜਿੱਥੋਂ ਜਿੱਥੋਂ ਤੱਕ ਸੰਗਤ ਆ ਰਹੀ ਹੈ, ਗੱਡੀਆਂ ਵਗੈਰਾ ਸਾਰਾ ਭੰਡਾਰਾ ਵਰਤਦਾ ਸਾਰਾ ਦਿਖਾਇਆ ਜਾਣਾ। ਤੁਹਾਡੇ ਨਗਰ ਦੀ ਸਾਰੇ ਸੰਸਾਰ 'ਚ ਸ਼ੋਭਾ ਹੋਣੀ ਹੈ, ਘਰ ਘਰ ਉਹ ਭਾਈ ਤੋਂ ਰਿਕਾਰਡਿੰਗ ਪਹੁੰਚਣੀ ਹੈ। ਉਹਨਾਂ ਦਾ ਵੀ ਧੰਨਵਾਦ ਹੈ, ਸਮੇਂ ਸਿਰ ਪਹੁੰਚ ਕੇ ਲਾਹੇ ਲਓ। ਜਿਨ੍ਹਾਂ ਵੱਲੋਂ ਪਿਛਲੇ ਦਿਨਾਂ ਤੋਂ ਮਾਇਆ, ਬੱਚਿਆਂ ਵਾਸਤੇ ਸੂਟ, ਕੰਬਲ, ਰਸਤਾਂ ਬਸਤਾਂ, ਤੇ ਭਾਈ ਭੰਡਾਰੇ 'ਚ ਵੀ ਆਇਆ, ਰਾਤ ਵੀ ਚੀਨੀ ਆਈ ਹੈ। ਸਰਦਾਰ ਪ੍ਰਗਟ ਸਿੰਘ ਇਟਲੀ ਵਾਲੇ, ਸਨ ਆਫ ਸਰਦਾਰ ਮਹਿੰਦਰ ਸਿੰਘ, ਛੱਜੂ ਪੱਤੀ ਤੋਂ ਚੀਨੀ ਦੀ ਸੇਵਾ ਦੇ ਕੇ ਗਏ ਨੇ। ਹੋਰ ਬੇਅੰਤ ਸੇਵਾਵਾਂ, ਘੀ ਦੀਆਂ ਸੇਵਾਵਾਂ, ਹੱਥੀਂ ਸੇਵਾਵਾਂ ਕਰ ਰਹੇ। ਸਭ ਦਾ ਧੰਨਵਾਦ, ਸਤਿਗੁਰੂ ਜਾਣੀ ਜਾਣ ਨੇ। ਕਿਰਤ ਕਮਾਈ ਸਫਲੀ ਕਰਨ ਸਤਿਗੁਰੂ, ਸੱਚੀ ਸੁੱਚੀ ਕਿਰਤ ਕਰਨ ਦਾ ਬਲ ਉੱਦਮ ਬਖਸ਼ਣ, ਸਾਰੇ ਪਰਿਵਾਰਾਂ ਨੂੰ ਚੜ੍ਹਦੀ ਕਲਾ ਬਖਸ਼ਣ, ਨਗਰ ਖੇੜੇ ਮਾਲੀ ਮਨੁੱਖੀ ਸੁਖ ਵਰਤੇ, ਸਾਰੇ ਸੰਸਾਰ ਤੇ ਅਮਨ ਸ਼ਾਂਤੀ ਵਰਤੇ, ਖਾਲਸੇ ਪੰਥ ਦੀ ਚੜ੍ਹਦੀ ਕਲਾ ਹੋਵੇ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਧ ਆਗੈ ਅਰਦਾਸ ਹਮਾਰੀ।